जब से ये सरकार सत्ता में आई है, आप देख रहे हैं, किसान सड़कों में है, मजदूर सड़कों में है, कर्मचारी सड़कों में है, अधिकारी सड़कों में है, वकील सड़कों में है, यहां तक कि सुप्रीम कोर्ट के जज भी सड़कों पे हैं और लोगों से न्याय मांग रहे हैं।
ਸਰ, ਫਿਰ ਕਿੱਦਾਂ ਮੋਰਚਾ ਜਿੱਤ ਪਾਵਾਂਗੇ ਆਪਾਂ?
जब तक इकट्ठे नहीं होंगे, मोर्चा इकट्ठा होना पड़ेगा।
ਲੱਗਦਾ ਤੁਹਾਨੂੰ ਵੀ ਆਪਾਂ ਇਸ ਇਕੱਠ ਦੇ ਨਾਲ ਦਿੱਲੀ ਵੱਲ ਨੂੰ ਕੂਚ ਕਰ ਪਾਵਾਂਗੇ ਜਾਂ ਜਿਹੜੇ ਆਪਣੇ ਮਸਲੇ ਨੇ ਉਹ ਹੱਲ ਕਰ ਪਾਵਾਂਗੇ?
ਗੱਲ ਇਹ ਨਹੀਂ ਬਈ ਦਿੱਲੀ ਕੂਚ ਕਰਨ ਦੀ, ਅਸੀਂ ਕਿਹੜਾ ਵਿਹਲੇ ਆ ਵੀ ਦਿੱਲੀ ਤੀਜੇ ਦਿਨ ਬੈਠੇ ਰਹੀਏ, ਹਨਾ? ਗੱਲ ਇਹ ਆ ਕਿ ਜਿਹੜੇ ਇੱਥੇ ਸਾਡੇ ਸਤਿਕਾਰਯੋਗ ਕਿਸਾਨ ਆਗੂ ਬੈਠੇ ਨੇ, ਜਗਜੀਤ ਸਿੰਘ ਡੱਲੇਵਾਲ ਜਾਂ ਸਰਵਣ ਸਿੰਘ ਪੰਧੇਰ ਜਾਂ ਸਰਜੀਤ ਸਿੰਘ ਫੂਲ, ਤਮਾਮ ਕਿਸਾਨ ਆਗੂ ਬੈਠੇ ਨੇ ਇੱਥੇ, ਹਨਾ? ਅਹ ਗੱਲ ਉਹਨਾਂ ਦੀਆਂ ਮੰਗਾਂ ਦੀ ਆ, ਗੱਲ ਪੂਰੇ ਪੰਜਾਬ ਦੀ ਆ, ਗੱਲ ਪੂਰੇ ਹਰਿਆਣੇ ਦੀ ਆ, ਗੱਲ ਪੂਰੇ ਦੇਸ਼ ਦੀ ਆ, ਹਨਾ? ਤੇ ਗੱਲ ਪੂਰੇ ਦੇਸ਼ ਦੇ ਕਿਸਾਨਾਂ ਦੀ ਆ।
ਸਭ ਤੋਂ ਪਹੁੰਚੇ ਔਰ ਵੱਡਾ ਇਕੱਠ ਹੈ ਅੱਜ। ਕਿੰਨੇ ਕੁ ਵਜੇ ਪਹੁੰਚ ਗਏ ਸਵੇਰੇ?
ਅਸੀਂ ਸਾਨੂੰ ਤਾਂ ਅਠਾਈ ਤਰੀਕ ਦੇ ਆਏ ਵੀਰੇ।
ਅੱਛਾ, ਅਠਾਈ ਦੇ ਆਏ।
ਅਸੀਂ ਨੌਜਵਾਨ ਆਏ ਆ, ਜੇ ਤੁਸੀਂ ਕਹੋਗੇ ਤਾਂ ਅਸੀਂ ਸਾਰੇ ਇਕੱਠੇ ਹੋ ਕੇ ਵਗ ਚੱਲਾਂਗੇ। ਸਾਨੂੰ ਇਸ ਦੇ ਵਿੱਚ ਮੇਰੀ ਕੋਈ ਮੈਂ ਕੋਈ ਨਾ ਤਾਂ ਮੈਂ ਲੀਡਰ ਚਾਹਣਾ, ਨਾ ਅਸੀਂ ਸਾਰੇ ਨੌਜਵਾਨ ਇੱਥੇ ਤੁਹਾਡੇ ਪਿੱਛੇ ਲੱਗ ਕੇ ਚੱਲਣ ਵਾਲੇ ਹਾਂ। ਸਾਡੇ ਮਨ ਦੇ ਵਿੱਚ ਇਹੋ ਜਿਹੀ ਕੋਈ ਗੱਲ ਨਹੀਂ ਹੁੰਦੀ ਕਿ ਅਸੀਂ ਕੋਈ ਵਾਹ ਵਾਹ ਖੱਟਣੀ ਹੈ ਜਾਂ ਅਸੀਂ ਉਹ ਖੱਟਣੀ।
ਸਰਕਾਰ ਆਪਣੇ ਹਰ ਵਾਅਦੇ ਤੋਂ ਮੁੱਕਰ ਰਹੀ ਹੈ। ਪਹਿਲਾਂ ਕਹਿੰਦੀ ਸੀ ਟਰੈਕਟਰ ਟਰਾਲੀਆਂ ਨਹੀਂ ਲੈ ਕੇ ਜਾਣਾ, ਫਿਰ ਕਹਿੰਦੀ ਤੁਸੀਂ ਪੈਦਲ ਜਾਓ। ਜਦੋਂ ਪੈਦਲ ਚੱਲਣ ਦਾ ਯਤਨ ਕੀਤਾ ਗਿਆ ਤਾਂ ਉੱਥੇ ਵੀ ਕਿਤੇ ਨਾ ਕਿਤੇ ਤਸ਼ੱਦਦ ਕੀਤਾ।
ਗੱਲ ਇਹ ਆ ਜੀ, ਜਿਹੜੀ ਇਹ ਮੋਦੀ ਸਰਕਾਰ ਆ, ਇਹ ਸਾਡੇ ਕਿਸਾਨਾਂ ਦੇ ਖਿਲਾਫ ਆ। ਇਹ ਆਪ ਇਹਨੇ ਲਿਖਤੀ ਮੰਗਾਂ ਮੰਨੀਆਂ ਸੀ, ਜਿਨ੍ਹਾਂ ਤੋਂ ਇਹ ਭੱਜਦੀ ਆ। ਇਸ ਕਰਕੇ ਜਿਹੜਾ ਇੱਕ ਰਾਜਾ ਹੁੰਦਾ ਹੈ, ਜੋ ਉਹਦੇ ਮੂੰਹੋਂ ਗੱਲ ਨਿਕਲੇ, ਉਹਦੀ ਪੂਰੀ ਹੋਣੀ ਚਾਹੀਦੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਖਨੌਰੀ ਬਾਰਡਰ ਤੋਂ, ਜਿੱਥੇ ਕਿ ਜਗਜੀਤ ਸਿੰਘ ਡੱਲੇਵਾਲ ਵੱਡੇ ਆਗੂ, ਕਿਸਾਨ ਵੱਡੇ ਆਗੂ ਹੈ ਔਰ ਉਹਨਾਂ ਦੀ ਕਾਫੀ ਦਿਨਾਂ ਤੋਂ ਜਿਹੜੇ ਭੁੱਖ ਹੜਤਾਲ ਦੇ ਉੱਪਰ ਬੈਠੇ ਆ, ਮਰਨ ਵਰਤ ਉੱਪਰ ਬੈਠੇ ਹੋਏ ਆ ਔਰ ਉਹਨਾਂ ਦੀ ਸਿਹਤ ਬਹੁਤ ਜ਼ਿਆਦਾ ਖਰਾਬ ਹੋਈ ਆ ਔਰ ਉਸੇ ਮੱਦੇਨਜ਼ਰ ਅੱਜ ਵੱਡਾ ਇਕੱਠ ਇੱਥੇ ਹੋਇਆ। ਰਕੇਸ਼ ਟਿਕੈਤ ਜੀ ਵੱਡੇ ਆਗੂ ਹੈ, ਉਹ ਵੀ ਇੱਥੇ ਪਹੁੰਚੇ ਹੈ ਔਰ ਪੰਜਾਬ ਤੋਂ ਭਾਨਾ ਸਿੱਧੂ, ਭਾਨਾ ਸਿੱਧੂ ਨੌਜਵਾਨਾਂ ਦਾ ਕਾਫੀ ਅ, ਨੌਜਵਾਨ ਆਗੂ ਹੈ ਔਰ ਕਾਫੀ ਵੱਡਾ ਨਾਂ ਹੈ ਬਾਈ ਦਾ, ਉਹ ਵੀ ਇੱਥੇ ਪਹੁੰਚੇ ਹੈ। ਬਹੁਤ ਹੀ ਵੱਡਾ ਇਕੱਠ ਹੋਇਆ, ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਕਿਉਂਕਿ ਖਨੌਰੀ ਬਾਰਡਰ ਤੋਂ ਦਿੱਲੀ ਜਾਣਾ ਹੁਣ ਲਗਭਗ ਕਿਸਾਨਾਂ ਵੱਲੋਂ ਤੈਅ ਕੀਤਾ ਜਾ ਰਿਹਾ ਹੈ, ਕਿਉਂਕਿ ਪਹਿਲਾਂ ਸਰਕਾਰ ਕਹਿੰਦੀ ਸੀ ਟ੍ਰੇਨਾਂ ਤੇ ਜਾਓ ਜਾਂ ਆਪਣੇ ਟਰੈਕਟਰ ਟਰਾਲੀਆਂ ਨਾ ਲੈ ਕੇ ਜਾਓ, ਪਰ ਪੈਦਲ ਵੀ ਜਿਹੜੇ ਜਥੇ ਆ, ਉਹ ਵੀ ਕਿਸਾਨਾਂ ਦੇ ਜਥਿਆਂ ਨੂੰ ਕ- ਸਰਕਾਰਾਂ ਵੱਲੋਂ ਦਿੱਲੀ ਜਾਣ ਨਹੀਂ ਦਿੱਤਾ ਜਾ ਰਿਹਾ। ਸੋ ਹੁਣ ਭਾਨੇ ਸਿੱਧੂ ਵੱਲੋਂ ਵੀ ਲਾਮਬੰਦ ਕੀਤਾ ਗਿਆ ਔਰ ਲੋਕਾਂ ਨੂੰ ਪਿੰਡਾਂ ਦੇ ਵਿੱਚ ਜਾ ਜਾ ਕੇ ਅਪੀਲ ਕੀਤੀ ਜਾ ਰਹੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਦਿੱਲੀ ਵੱਲ ਕੂਚ ਕਰਨਾ ਹੈ। ਸੋ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰਾਂ ਪ੍ਰਤੀ ਔਰ ਕਿਸਾਨਾਂ ਪ੍ਰਤੀ ਕੀ ਸਿਚੁਏਸ਼ਨ ਰਹਿਣ ਵਾਲੀ ਹੈ। ਸੋ ਤੁਸੀਂ ਜਰੂਰ ਜੁੜੇ ਰਹੋ ਇਕਤਾਰਾ ਬੋਲੇ ਪੰਜਾਬੀ ਚੈਨਲ ਦੇ ਨਾਲ। ਖਨੌਰੀ ਬਾਰਡਰ ਤੋਂ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਔਰ ਅੱਜ ਪਹੁੰਚੇ ਹਾਂ ਬਾਈ ਜੀ ਪਾਲ ਕਰੋੜਾ ਜੀ, ਉਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ, ਛੋਟੀ ਜੀ ਗੱਲਬਾਤ ਕਰਦੇ ਹਾਂ। ਸੋ ਬਾਈ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਵੀਰੇ।
ਬਾਈ ਜੀ, ਅੱਜ ਦਾ ਜਿਹੜਾ ਵੱਡਾ ਇਕੱਠ ਹੋਣ ਜਾ ਰਿਹਾ, ਇਹਦੇ ਨਾਲ ਪੰਜਾਬ ਸਰਕਾਰ, ਸੈਂਟਰ ਦੀ ਸਰਕਾਰ, ਲੱਗਦਾ ਕੋਈ ਫਰਕ ਪਊ?
ਜੀ ਵੀਰੇ, ਬਿਲ ਬਿਲਕੁਲ ਵੀਰੇ, ਸਾਡੇ ਲੋਕਾਂ ਨਾਲ ਇਹ ਦੇਖੋ, ਸਾਡੇ ਭੈਣ ਭਰਾ ਜਦੋਂ ਆਪਾਂ ਸਾਰੇ ਇੱਕ ਹੋ ਜਾਂਗੇ ਤਾਂ ਫਿਰ ਕਿਉਂ ਨਹੀਂ ਉਹ ਹਿੱਲਣਗੀਆਂ। ਬਾਕੀ ਸਰਕਾਰਾਂ ਅੱਗੇ ਵੀ ਇਹੀ ਬੇਨਤੀ ਆ ਵੀਰੇ, ਉਹਨਾਂ ਨੂੰ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਨੇ, ਜਿਹੜੇ ਸਾਨੂੰ ਐਮਐਸਪੀ ਜਿਹੜੀ ਜਿਹੜੀਆਂ ਵੀ ਸਾਡੀਆਂ ਮੰਗਾਂ ਨੇ। ਇੱਕ ਇਨਸਾਨ ਸਾਡੇ ਲੋਕਾਂ ਨੂੰ ਵੀ ਸੋਚਣਾ ਚਾਹੀਦਾ, ਹਰੇਕ ਇਨਸਾਨ ਦਾ ਫਰਜ਼ ਬਣਦਾ ਵੀਰੇ, ਕਿਉਂਕਿ ਉਹ ਇਨਸਾਨ ਬੈਠਾ ਕਾਹਦੇ ਲਈ ਆ? ਉਹ ਤੁਹਾਡੇ ਆਪਣੇ ਹੱਕਾਂ ਲਈ ਬੈਠਾ। ਇਸ ਕਰਕੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਵੀ ਅਸੀਂ ਕਿਸਾਨੀ ਲਈ ਘਰੋਂ ਘਰੀ ਨਿਕਲੀ ਯਾਰ ਇੱਥੇ ਹਾਜ਼ਰੀ ਰੱਖੀਏ, ਇੱਕ ਦਿਨ ਬਾਅਦ, ਦੋ ਦਿਨ ਬਾਅਦ, ਪੱਕੇ ਜਿਹਨੇ ਜਿੱਦਾਂ ਦੀ ਹਾਜ਼ਰੀ ਲਵਾ ਸਕਦਾ ਵੀਰੇ।
ਹੂੰ
ਅੱਜ ਬਹੁਤ ਵੱਡੀ ਮਾਤਰਾ ਦੇ ਵਿੱਚ ਲੋਕ ਜਿਹੜੇ ਭੈਣ ਭਰਾ ਪਹੁੰਚ ਰਹੇ ਨੇ ਵੀਰੇ, ਬਹੁਤ ਵੱਡੀ ਮਾਤਰਾ 'ਚ। ਅੱਜ ਵਾਕਿਆ ਹੀ ਜਿਹੜਾ ਸਰਕਾਰ ਤੱਕ ਇਹ ਆਵਾਜ਼ ਵੱਡੇ ਪੱਧਰ ਤੇ ਜਾਊਗੀ ਤੇ ਸਾਡੀ ਸਰਕਾਰ ਨੂੰ ਵੀ ਸੁਝਾਅ ਵੀ ਇਹ ਮੰਨ ਲੈਣੀ ਚਾਹੀਦੀ ਆ। ਕਿਉਂ ਕਿਸਾਨ ਨੂੰ ਇੰਨਾ ਦੁਖੀ ਕੀਤਾ ਜਾ ਰਿਹਾ, ਕਿਉਂ ਬਾਰਡਰਾਂ ਤੇ ਰੋਲਿਆ ਜਾ ਰਿਹਾ? ਸਾਡੀਆਂ ਮੰਗਾਂ ਮੰਨ ਲਈਆਂ ਜਾਣ ਤਾਂ ਜੋ ਕਿਸਾਨ ਵੀ ਆਪਣੀ ਜ਼ਿੰਦਗੀ ਜੀਣ ਖੇਤੀਬਾੜੀ ਕਰਕੇ।
ਜਥੇਦਾਰ ਸਾਹਿਬ, ਡੱਲੇਵਾਲ ਸਾਹਿਬ ਚੜ੍ਹਦੀ ਕਲਾ ਚ ਹੈ? ਕੋਈ ਦਿੱਕਤ?
ਬਿਲਕੁਲ, ਦੇਖੋ ਅਸੀਂ ਤਾਂ ਹੁਣ ਉਹਨਾਂ ਨੂੰ ਮਿਲਾਂਗੇ ਜਾ ਕੇ ਜੀ। ਕੱਲ ਮੀਡੀਆ ਦੇ ਰਾਹੀਂ ਸਾਨੂੰ ਪਤਾ ਲੱਗਿਆ ਵੀ ਸਿਹਤ ਉਹਨਾਂ ਦੀ, ਕਿਡਨੀਆਂ ਤੇ ਅਸਰ ਪਏ ਨੇ ਅਤੇ ਹੋਰ ਕਾਫੀ ਪ੍ਰੋਬਲਮਾਂ ਜਿਹੜੀਆਂ ਸੀ। ਦੇਖੋ ਵੀਰੇ, ਬੰਦਾ ਇੱਕ ਦਿਨ ਨਹੀਂ ਹਨਾ ਸਾਰਦਾ ਰੋਟੀ ਤੋਂ ਬਿਨਾਂ, ਅੱਜ ਕਿੰਨੇ ਦਿਨ ਹੋ ਗਏ ਵੀਰੇ।
ਹੂੰ
ਇਸ ਕਰਕੇ ਉਹਨਾਂ ਦੇ ਸਰੀਰ ਤੇ ਵੀ ਅਸਰ ਪਿਆ। ਸਾਡੇ ਲੋਕਾਂ ਨੂੰ ਇਕੱਠੇ ਹੋਣ ਦੀ ਲੋੜ ਹੈ ਵੀਰੇ।
ਸੋ ਲੋਕਾਂ ਨੂੰ ਇਕੱਠੇ ਹੋਣ ਦੀ ਲੋੜ ਹੈ, ਕਹਿਣਾ ਪਾਲ ਖਰੋੜ ਜੀ ਦਾ, ਕਿਉਂਕਿ ਲੋਕਾਂ ਦੇ ਨਾਲ ਹੀ ਜਿਹੜੇ ਇਹ ਮੋਰਚੇ ਹੈ ਇਹ ਚੱਲਦੇ ਹੁੰਦੇ ਆ।
ਸੰਘਰਸ਼ੀ ਲੋਕ ਆ, ਲੜਨ ਵਾਲੇ ਲੋਕ ਆ, ਸਾਰੇ ਹੀ ਹੁਣ ਪਿੰਡਾਂ ਦੇ ਵਿੱਚ, ਸਾਰੇ ਪਿੰਡਾਂ ਦੇ ਵਿੱਚ ਅਸੀਂ ਜਾਣਾ, ਕਿਵੇਂ ਲਾਮਬੰਦ ਕਰਕੇ ਇਸ ਅੰਦੋਲਨ ਨੂੰ ਵੱਡਾ ਕਰਨਾ। ਹੁਣ ਅਸੀਂ ਹਰ ਇੱਕ ਪਿੰਡ ਦੇ ਵਿੱਚ ਪਹੁੰਚਾਂਗੇ। ਨਵਦੀਪ ਮੇਰਾ ਭਰਾ ਆਇਆ ਹੋਇਆ, ਰਾਜ ਖਾਲਸਾ, ਜਿੰਨੇ ਵੀ ਸਾਰੇ ਸਾਡੇ ਨੌਜਵਾਨ ਸਾਥੀ ਜਿਹੜੇ ਲੜਾਈਆਂ ਲੜਦੇ ਨੇਗੇ, ਅਸੀਂ ਹੁਣ ਪਿੰਡਾਂ ਦੇ ਵਿੱਚ ਵੀ ਜਾਵਾਂਗੇ, ਅੰਦੋਲਨ ਨੂੰ ਹੋਰ ਵੀ ਤੇਜ਼ ਕਰਾਂਗੇ। ਮੈਂ ਜਿੰਨੇ ਵੀ ਸਾਡੇ ਕ੍ਰਾਂਤੀਕਾਰੀ ਜਥੇਬੰਦੀ ਦੇ ਆਗੂ ਸਾਹਿਬਾਨ ਖੜੇ ਨੇ, ਉਹਨਾਂ ਨੂੰ ਇਹ ਕਹਿਣਾ ਚਾਹੁੰਦਾ, ਫਿਕਰ ਨਾ ਕਰੋ, ਨੌਜਵਾਨਾਂ ਨੂੰ ਹੁਣ ਮੈਂ ਘਰਾਂ ਦੇ ਵਿੱਚੋਂ ਬਾਹਰ ਕੱਢ ਕੇ ਲੈ ਕੇ ਆਊਂ, ਤੁਹਾਡੇ ਨਾਲ ਬਰਾਬਰ ਲਾ ਕੇ ਖੜਾ ਕਰ ਦਾਂਗੇ, ਤੁਸੀਂ ਫਿਕਰ ਨਾ ਇਸ ਚੀਜ਼ ਦਾ ਕਰੋ। ਜਿਵੇਂ ਸਾਡੀਆਂ ਸਾਡਾ ਪਹਿਲਾ ਐਸਕੇਐਮ ਬਣਿਆ ਹੋਇਆ ਸੀਗਾ, ਉਹਦੇ ਵਿੱਚੋਂ ਜਿਹੜਾ ਆਗੂ ਇੱਥੇ ਪਹਿਲਾਂ ਆ ਕੇ ਹਮਾਇਤ ਕਰੂਗਾ ਤਾਂ ਮੈਂ ਧੰਨਵਾਦ ਕਰੂੰਗਾ। ਡਾਕਟਰ ਦਰਸ਼ਨਪਾਲ ਜੀ ਪਟਿਆਲੇ ਤੋਂ ਨੇਗੇ, ਬਹੁਤ ਸੰਘਰਸ਼ੀ ਆਗੂ ਨੇਗੇ, ਬੜੀਆਂ ਲੰਬੇ ਸਮੇਂ ਤੋਂ ਜਿਹੜੀ ਪੰਜਾਬ ਦੀ ਲੜਾਈ ਲੜ ਰਹੇ ਨੇ, ਇਹਨਾਂ ਦੇ ਵਿੱਚੋਂ ਸਾਰੇ ਬਜ਼ੁਰਗ ਸਾਡੇ ਉਹੀ ਖੜੇ ਨੇਗੇ। ਮੈਂ ਡਾਕਟਰ ਦਰਸ਼ਨਪਾਲ ਜੀ ਦੇ ਚਰਨੀ ਹੱਥ ਲਾ ਕੇ ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਤੁਹਾਡਾ ਕੇਡਰ ਪਹੁੰਚਿਆ ਅੱਜ, ਤੁਹਾਡੇ ਆਗੂ ਪਹੁੰਚੇ ਨੇਗੇ, ਜ਼ਿਲ੍ਹਿਆਂ ਦੇ ਆਗੂ ਪਹੁੰਚੇ ਨੇਗੇ, ਤੁਹਾਡੇ ਸਾਰੇ ਪਹੁੰਚੇ ਨੇਗੇ। ਮੈਂ ਇਸ ਆਗੂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਆਉਣ ਵਾਲੇ ਸਮੇਂ ਦੇ ਵਿੱਚ ਮੈਂ ਉਮੀਦ ਕਰਦਾ ਵੀ ਸਾਡੇ ਜਿਹੜੇ ਆਗੂ ਨੇਗੇ, ਆਪਣੇ ਰਾਜੇਵਾਲ ਹੋਏ, ਕਾਦੀਆਂ ਜਥੇਬੰਦੀ ਦੇ ਹੋਏ, ਡਕੌਂਦਾ ਜਥੇਬੰਦੀ ਦੇ ਹੋਏ ਤੇ ਆਪਣਾ ਉਗਰਾਹਾਂ ਸਾਹਿਬ ਹੋਏ, ਸਾਰੀਆਂ ਜਥੇਬੰਦੀਆਂ ਨੂੰ ਮੈਂ ਬੇਨਤੀ ਕਰਦਾ ਦੇਖੋ, ਲੜਾਈ ਆਪਣੀ ਇੱਕ ਆ, ਕਿਉਂ ਨਾ ਆਪਾਂ ਇਕੱਠੇ ਹੋ ਕੇ ਸਾਰੇ ਲੜੀਏ।
सूरज जैसा बनना है, सूरज जितना जलना होगा, नदियों सा प्यार पाना है तो पर्वत छोड़कर निकलना होगा। हम आदम के बेटे हैं, क्यों सोचें राह सरल होगी। हम आदम के बेटे हैं, क्यों सोचें राह सरल होगी। थोड़ा वक्त लगेगा लेकिन संघर्ष जरूर सफल होगा। हर संकट का हल होगा, आज नहीं तो कल होगा। अगर ये सरकार ये सोचे कि इतने किसानों की जानें लेने के बाद भी, इतनी बर्बरता पूर्वक व्यवहार करने के बाद भी, अगर ये सर, ये सरकार ये सोचती है कि किसान डर जाएगा, दब जाएगा, तो ये सरकार ये नोट कर ले कि चाहे इसके लिए हमें कितनी भी शहादत क्यों ना देना पड़े, लेकिन किसान जो है अपनी मांगों को मनवा के ही निकलेगा यहां से। हालांकि आपने देखा होगा कि तेरह महीने किसानों ने आंदोलन किया दिल्ली में, हमारे कितने साथी जो है जो शहीद हो गए, जो हमारे साथी थे, सात सौ से आठ सौ किसानों की शहादत होगी वहां पर। और उसके अब उस, देखिए आप, और किसान किसानों के साथ सरकार ने वायदा किया, तभी तो आंदोलन खत्म।
ਸਰ, ਜਿਸ ਤਰ੍ਹਾਂ ਪਹਿਲਾਂ ਕਹਿ ਰਹੇ ਸੀ ਟਰੈਕਟਰ ਟਰੋਲੀ ਨਹੀਂ ਲੈ ਕੇ ਆਉਣੀ, ਰੇਲ ਤੇ ਆ ਜਾਓ, ਟ੍ਰੇਨ ਤੇ ਆ ਜਾਓ, ਹੁਣ ਤਾਂ ਪੈਦਲ ਹੀ ਜਾ ਰਹੇ ਆ। ਹੁਣ ਕੀ ਆਬਜੈਕਸ਼ਨ ਹੈ ਸਰਕਾਰ ਨੂੰ?
सरकार है भाई, सौ आदमी जा रहे हैं, सौ आदमी को भी रोक रहे हैं।
ਹੂੰ
तो सरकारों का तो भाई जो मोर्चेबंदी है, ये मोर्चेबंदी दिल्ली बगैर ट्रैक्टरों के मानने की नहीं है।
ਹਾਂ ਸਰ, ਫਿਰ ਕਿੱਦਾਂ ਮੋਰਚਾ ਜਿੱਤ ਪਾਵਾਂਗੇ ਆਪਾਂ?
जब तक इकट्ठे नहीं होंगे, मोर्चा इकट्ठा होना पड़ेगा। भाई दिल्ली के चारों तरफ के लोग जब इकट्ठा नहीं होंगे, वहां के खाप पंचायतें इकट्ठा नहीं होंगे, वहां के मोर्चे आगे नहीं लगेंगे, बैरिकेटिंग आगे नहीं लगेंगे, बैरिकेटिंग तो जब इकट्ठे लोग हो जाएंगे तो दिल्ली के तो चारों तरफ इकट्ठा हुआ है ना किसान। हम सब लोग इकट्ठा नहीं बैठ रहे।
ਸਨੌਰ ਬਲਾਕ ਤੋਂ ਆਏ ਹਾਂ ਜੀ, ਪਟਿਆਲਾ ਜ਼ਿਲ੍ਹਾ।
ਭਾਜੀ, ਕਿੱਦਾਂ ਅੱਜ ਵੱਡਾ ਇਕੱਠ ਹੈ, ਕੋਈ ਲੱਗਦਾ ਸਰਕਾਰ ਤੇ ਫਰਕ ਪੈਣ ਵਾਲਾ?
ਲੱਗਦਾ ਜੀ ਅੱਜ ਤਾਂ ਬਹੁਤ ਜਿਵੇਂ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਰਹੀਆਂ ਨੇ, ਮੈਨੂੰ ਲੱਗਦਾ ਵੀ ਸਰਕਾਰ ਹਿੱਲੇਗੀ ਜਾਂ ਗੱਲਬਾਤ ਵਾਸਤੇ ਬੁਲਾਈ, ਕੁਛ ਨਾ ਕੁਛ ਅੱਗੇ ਵਧਣ ਦੀ ਆਸ ਹੈਗੀ ਹੈ।
ਹੂੰ ਔਰ ਕੀ ਲੱਗਦਾ ਐਦਾਂ ਹੀ ਐਦਾਂ ਹੀ ਸੰਗਤਾਂ ਜਿੱਦਾਂ ਵੀ ਕੋਈ ਕਾਲ ਆਉਂਦੀ ਆ ਆਗੂਆਂ ਵੱਲੋਂ, ਏਦਾਂ ਸੰਗਤਾਂ ਆਉਂਦੀਆਂ ਰਹਿਣਗੀਆਂ?
ਬਿਲਕੁਲ ਜੀ, ਹੁਣ ਸੰਗਤਾਂ ਆਉਣੀਆਂ ਸ਼ੁਰੂ ਹੋ ਗਈਆਂ। ਪਹਿਲਾਂ ਕੁਛ ਗੱਲ ਹੋਰ ਸੀਗੀ, ਹੁਣ ਮਾਹੌਲ ਬਦਲਦਾ ਜਾ ਰਿਹਾ ਜੀ,
ਔਰ ਵੀਹ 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 ਵਾਲਾ ਕਿਤੇ ਮਾਹੌਲ ਬਣਦਾ ਜਾ ਰਿਹਾ
ਬਣਦਾ ਜਾ ਰਿਹਾ ਜੀ, ਉਸ ਤੋਂ ਲੱਗਦਾ ਵੱਧ ਵੱਧ ਕੰਮ ਹੋਏਗਾ ਜੀ।
ਵਾਹ ਤੋਂ ਪਹੁੰਚੇ ਔਰ ਵੱਡਾ ਇਕੱਠ ਹੈ ਅੱਜ, ਕਿੰਨੇ ਕੁ ਵਜੇ ਪਹੁੰਚ ਗਏ ਸਵੇਰੇ?
ਅਸੀਂ ਸਾਨੂੰ ਤਾਂ ਅਠਾਈ ਤਰੀਕ ਦੇ ਆਏ ਵੀਰੇ।
ਅੱਛਾ, ਅਠਾਈ ਦੇ ਆਏ ਹੋ।
ਜੇ ਦਿੱਲੀ ਚਲੇ ਜਾਵਾਂਗੇ, ਦਿੱਲੀ ਜਾ ਕੇ ਸੜਕਾਂ ਤੇ ਬੈਠੇ ਰਵਾਂਗੇ, ਉੱਥੇ ਕਿਹੜਾ ਸਾਡੀਆਂ ਮੰਗਾਂ ਮੰਨੀਆਂ ਗਈਆਂ, ਪਹਿਲਾਂ ਵੀ ਬੈਠੇ ਰਹੇ ਹਨਾ। ਗੱਲ ਇਹ ਆ ਕਿ ਅੱਜ ਅਸੀਂ ਪੂਰੀ ਦੁਨੀਆ ਦੇ ਵਿੱਚ ਵੱਸਦੇ ਲੋਕਾਂ ਨੂੰ ਦੱਸ ਰਹੇ ਹਾਂ ਕਿ ਅਸੀਂ ਆਪਣੇ ਹੱਕਾਂ ਦੇ ਲਈ ਮਰ ਵੀ ਸਕਦੇ ਹਾਂ, ਅਸੀਂ ਆਪਣੇ ਹੱਕਾਂ ਦੇ ਲਈ ਲੜ ਵੀ ਸਕਦੇ ਹਾਂ। ਅਸੀਂ ਸਾਰਾ ਕੁਝ ਅੱਜ ਇਹ ਪੂਰੀ ਦੇਸ਼ ਦੁਨੀਆ ਦੇ ਲੋਕਾਂ ਨੂੰ ਦੱਸ ਰਹੇ ਹਾਂ। ਤੇਰਾਂ ਤਰੀਕ, ਤੇਰਾਂ ਫਰਵਰੀ ਦੀ ਉਹ ਤਰੀਕ ਯਾਦ ਆ ਜਦੋਂ ਕਿਸਾਨ ਇੱਥੇ ਆਏ ਸੀ ਤੇ ਕਈ ਟਰੈਕਟਰ ਫੁੱਟ ਗਏ, ਕਈ ਕਿਸਾਨਾਂ ਦੇ ਲੱਤਾਂ ਟੁੱਟ ਗਈਆਂ, ਕਈ ਕਿਸਾਨਾਂ ਦੀਆਂ ਅੱਖਾਂ ਫੁੱਟ ਗਈਆਂ, ਕਈ ਕਿਸਾਨ ਨੇ ਜਿਹੜੇ ਉਹ ਇੱਥੇ ਸ਼ਹੀਦ ਹੋ ਗਏ।
ਤੇ ਗੱਲ ਇਹ ਆ ਕਿ ਇੱਥੇ ਅੱਜ ਸਾਨੂੰ ਖੜਿਆਂ ਨੂੰ ਸ਼ੁਭਕਰਨ ਵੀ ਯਾਦ ਆ ਰਿਹਾ, ਜਿਹੜੇ ਨੌਜਵਾਨ ਦੇ ਇਸੇ ਬਾਰਡਰ ਤੇ ਡੈਥ ਹੋਈ, ਤੇ ਸਾਨੂੰ ਉਹ ਲੋਕ ਵੀ ਯਾਦ ਆ ਰਹੇ ਨੇ, ਸਾਨੂੰ ਪ੍ਰਿਤਪਾਲ ਵੀ ਯਾਦ ਆ ਰਿਹਾ ਜਿਹੜੇ ਨੌਜਵਾਨ ਨੂੰ ਇੱਥੋਂ ਚੁੱਕ ਕੇ ਲਿਜਾਇਆ ਗਿਆ, ਹਨਾ। ਗੱਲ ਇਹ ਆ ਕਿ ਸਾਡੀਆਂ ਜਿਹੜੀਆਂ ਮੰਗਾਂ ਨੇ ਉਹਨਾਂ ਦੇ ਉੱਪਰ ਗੌਰ ਕਰੇ ਸਰਕਾਰ। ਸਰਕਾਰਾਂ ਜਿਹੜੀਆਂ ਲੋਕਤੰਤਰ ਦੇ ਰਾਹੀਂ ਚੁਣੀਆਂ ਜਾਂਦੀਆਂ ਨੇ, ਜੇਕਰ ਅੱਜ ਇੱਥੇ ਕੋਈ ਵੀ ਹੀਮ ਕੀਮ ਹੁੰਦੀ ਆ, ਕੋਈ ਵੀ ਕਿਸਾਨ ਆਗੂ ਨਾਲ ਮਾੜਾ ਵਰਤਾਓ ਹੁੰਦਾ ਜਾਂ ਕਿਸਾਨ ਆਗੂ ਇਸ ਦੁਨੀਆ ਤੋਂ ਕੂਚ ਕਰਦਾ, ਤਾਂ ਸ਼ਾਇਦ ਵੀਹ ਸਾਲ ਤੱਕ ਕੋਈ ਕਿਸਾਨ ਲੀਡਰ ਚੰਗਾ ਨਹੀਂ ਲੱਭਣਾ, ਵੀਹ ਸਾਲ ਤੱਕ ਕੋਈ ਇਮਾਨਦਾਰੀ ਤੇ ਲੜਨ ਵਾਲਾ ਬੰਦਾ ਨਹੀਂ ਲੱਭਣਾ। ਮੈਂ ਜਿਵੇਂ ਪਹਿਲਾਂ ਕਿਹਾ ਕਿ ਸਾਡੇ ਟਰੈਕਟਰ ਸਾਡੇ ਪੁੱਤ ਨੇ, ਇਹ ਸਾਡੇ ਬਜ਼ੁਰਗ ਸਾਡੇ ਬਾਪ ਨੇ, ਹਨਾ। ਇਹਨਾਂ ਦੀਆਂ ਅੱਖਾਂ ਨਮ ਨੇ ਅੱਜ, ਸਾਡੀਆਂ ਖੁਦ ਦੀਆਂ ਅੱਖਾਂ ਨਮ ਨੇ ਕਿ ਅੱਜ ਜਿਹੜੀ ਉਮਰ ਬਿਸਤਰੇ ਦੇ ਵਿੱਚ ਬੈਠ ਕੇ ਆਪਣੇ ਪੋਤੇ ਪੋਤਿਆਂ ਨੂੰ ਸੰਭਾਲਣ ਦੀ ਸੀ, ਅੱਜ ਜਿਹੜੀ ਉਮਰ ਬਿਸਤਰੇ ਦੇ ਵਿੱਚ ਬੈਠ ਕੇ ਰੋਟੀਆਂ ਖਾਣ ਦੀ ਸੀ, ਤੇ ਅੱਜ ਉਹ ਉਸੇ ਰੋਟੀ ਦੇ ਖਾਤਰ ਲੜਨ ਦੇ ਲਈ ਇੱਥੇ ਸੜਕ ਤੇ ਬੈਠੇ ਨੇ। ਕਹਿਰ ਦੀ ਠੰਡ ਆ, ਕਹਿਰ ਦਾ ਕੋਰਾ ਗਾ, ਤੇ ਇਹ ਸਾਨੂੰ ਉਹੀ ਦਿਨ ਯਾਦ ਆ ਰਹੇ ਨੇ ਜਦੋਂ ਦਸਵੇਂ ਪਾਤਸ਼ਾਹ ਦਾ ਪਰਿਵਾਰ ਸੀ ਜਿਹੜਾ ਉਹ ਖੇਰੂ ਖੇਰੂ ਹੋ ਗਿਆ ਸੀ। ਦਸਵੇਂ ਪਰਿਵਾਰ ਦਾ ਦਸਵੇਂ ਪਾਤਸ਼ਾਹ ਦਾ ਜਿਹੜਾ ਪਰਿਵਾਰ ਸੀਗਾ ਉਸ ਨੂੰ ਸਮੇਂ ਦੀ ਹਕੂਮਤ ਨੇ ਸ਼ਹੀਦ ਕਰਤਾ ਸੀ। ਤੇ ਇਹ ਉਹੀ ਰਾਹ ਨੇ ਜਿਹੜੇ ਰਾਹਾਂ ਤੇ ਅਸੀਂ ਬੈਠੇ ਆ, ਜਿੱਥੋਂ ਬਾਬਾ ਬੰਦਾ ਸਿੰਘ ਬਹਾਦਰ ਵਰਗਿਆਂ ਨੂੰ ਲਿਜਾਇਆ ਗਿਆ ਤੇ ਉਹਨਾਂ ਦੇ ਪੁੱਤਰ ਦਾ ਕਲੇਜਾ ਸੀ ਜਿਹੜਾ ਉਹਨਾਂ ਦੇ ਮੂੰਹ ਦੇ ਵਿੱਚ ਪਾਇਆ ਗਿਆ। ਅਸੀਂ ਕਹਿੰਦੇ ਹੁੰਦੇ ਆ ਕਿ ਮਿੱਟੀ ਨਾਲ ਫਰੋਲ ਜੋਗੀਆ ਨਹੀਂ ਉਹ ਲੱਭਣੇ ਲਾਲ ਗਵਾਚੇ, ਪਰ ਸਾਡੀ ਜਿਹੜੀ ਕੌਮ ਆ, ਸਾਡੀ ਜਿਹੜੀ ਸਿੱਖ ਕੌਮ ਆ, ਉਸ ਨੂੰ ਮਿੱਟੀ ਫਰੋਲਣੀ ਪੈਣੀ ਆ, ਸਾਡੇ ਪੰਜਾਬੀਆਂ ਨੂੰ ਮਿੱਟੀ ਫਰੋਲਣੀ ਪੈਣੀ ਆ, ਕਿਉਂਕਿ ਸਾਡੀ ਮਿੱਟੀ ਦੇ ਵਿੱਚ ਇਤਿਹਾਸ ਆ। ਇਤਿਹਾਸ ਸਿਰਜਿਆ ਜਾਂਦਾ ਉਸੇ ਮਿੱਟੀ ਚੋਂ। ਜੇਕਰ ਅਸੀਂ ਆਪਦੀ ਮਿੱਟੀ ਨਾ ਫਰੋਲਾਂਗੇ ਤਾਂ ਸਾਡਾ ਇਤਿਹਾਸ ਆ ਜਿਹੜਾ ਉਹ ਖਤਮ ਹੋ ਜੂ। ਇਸੇ ਕਰਕੇ ਅਸੀਂ ਇਸ ਇਤਿਹਾਸ ਨੂੰ ਫਰੋਲ ਰਹੇ ਹਾਂ, ਇਸੇ ਕਰਕੇ ਅਸੀਂ ਆਪਦੀ ਮਿੱਟੀ ਨੂੰ ਦੁਬਾਰਾ ਦੁਬਾਰਾ ਪੁੱਟਦੇ ਹਾਂ, ਫਰੋਲਦੇ ਹਾਂ, ਦੁਬਾਰਾ ਦੁਬਾਰਾ ਫੇਰ ਅਸੀਂ ਉਹਨਾਂ ਸੰਘਰਸ਼ਾਂ ਦੇ ਰਾਹਾਂ ਦੇ ਪਾਧੀ ਬਣ ਜਾਂਦੇ ਹਾਂ ਜਿਹੜੇ ਸੰਘਰਸ਼ ਸਾਡੀ ਕੌਮ ਕਦੇ ਘੋੜਿਆਂ ਤੇ ਬੈਠ ਕੇ ਲੜਦੀ ਰਹੀ, ਤੇ ਅੱਜ ਅਸੀਂ ਉਹ ਉਹੀ ਲੜਾਈ ਜਿਹੜੀ ਕਿ ਟਰੈਕਟਰਾਂ ਦੀਆਂ ਕਾਠੀਆਂ ਤੇ ਬੈਠ ਕੇ ਲੜ ਰਹੇ ਹਾਂ।
ਜਿਹੜੇ ਸੰਘਰਸ਼ ਕਦੇ ਘੋੜਿਆਂ ਦੀਆਂ ਕਾਠੀਆਂ ਤੇ ਬੈਠ ਕੇ ਲੜੇ ਜਾਂਦੇ ਸੀ, ਉਹ ਅੱਜ ਟਰੈਕਟਰਾਂ ਦੀਆਂ ਕਿਤੇ ਨਾ ਕਿਤੇ ਸੀਟਾਂ ਦੇ ਉੱਤੇ ਬਹਿ ਕੇ ਲੜੇ ਜਾ ਰਹੇ ਆ। ਔਰ ਜੇ ਗੱਲ ਕਰੀਏ ਤਾਂ ਕਿਸਾਨੀ ਦੇ ਨਾਲ ਪੰਜਾਬ ਚੱਲਦਾ, ਪੰਜਾਬ ਦੇ ਨਾਲ ਕਿਸਾਨੀ, ਔਰ ਫਿਰ ਵੀ ਕਿਸਾਨ ਨੂੰ ਕਿਤੇ ਨਾ ਕਿਤੇ ਜਿਵੇਂ ਬਾਈ ਨੇ ਦੱਸਿਆ ਕਿ ਸੀਤ ਰਾਤਾਂ ਦੇ ਵਿੱਚ ਇਹਨਾਂ ਰਾਹਾਂ ਦੇ ਉੱਤੇ ਬਹਿਣਾ ਪਾ ਰਿਹਾ। ਆਖਰ ਕਿਉਂ? ਇਹ ਸਵਾਲ ਨੇ ਪੰਜਾਬ ਦੀ ਸਰਕਾਰ ਲਈ, ਸੈਂਟਰ ਸਰਕਾਰ ਲਈ। ਸਰਕਾਰ ਆਪਣੇ ਹਰ ਵਾਅਦੇ ਤੋਂ ਮੁੱਕਰ ਰਹੀ ਹੈ। ਪਹਿਲਾਂ ਕਹਿੰਦੀ ਸੀ ਟਰੈਕਟਰ ਟਰਾਲੀਆਂ ਨਹੀਂ ਲੈ ਕੇ ਜਾਣਾ, ਫਿਰ ਕਹਿੰਦੀ ਤੁਸੀਂ ਪੈਦਲ ਜਾਓ। ਜਦੋਂ ਪੈਦਲ ਚੱਲਣ ਦਾ ਯਤਨ ਕੀਤਾ ਗਿਆ ਤਾਂ ਉੱਥੇ ਵੀ ਕਿਤੇ ਨਾ ਕਿਤੇ ਤਸ਼ੱਦਦ ਕੀਤਾ।
ਗੱਲ ਇਹ ਆ ਜੀ, ਜਿਹੜੀ ਇਹ ਮੋਦੀ ਸਰਕਾਰ ਆ, ਇਹ ਸਾਡੇ ਕਿਸਾਨਾਂ ਦੇ ਬਰਖਲਾਫ ਆ। ਇਹ ਆਪ ਇਹਨੇ ਲਿਖਤੀ ਮੰਗਾਂ ਮੰਨੀਆਂ ਸੀ ਜਿਨ੍ਹਾਂ ਤੋਂ ਇਹ ਭੱਜਦੀ ਆ। ਇਸ ਕਰਕੇ ਜਿਹੜਾ ਇੱਕ ਰਾਜਾ ਹੁੰਦਾ ਹੈ, ਜੋ ਉਹਦੇ ਮੂੰਹੋਂ ਗੱਲ ਨਿਕਲੇ ਉਹ ਉਹਦੀ ਪੂਰੀ ਹੋਣੀ ਚਾਹੀਦੀ, ਉਹਨੂੰ ਰਾਜਾ ਹੀ ਤਾਂ ਮੰਨਿਆ ਜਾਂਦਾ।
ਔਰ ਅੱਜ ਦਾ ਇਕੱਠ ਲੱਗਦਾ ਕੁਛ
ਤੇ
ਅਹ ਸਰਕਾਰਾਂ ਪ੍ਰਤੀ ਕੁਝ ਲੱਗਦਾ ਕੁਛ?
ਨਹੀਂ ਜੀ, ਅਜੇ ਤੇ ਅਜੇ ਤੇ ਸ਼ੁਰੂ ਹੀ ਹੋਇਆ ਹੈ। ਜੇ ਤੁਸੀਂ ਵੇਖਿਓ, ਇਹ ਪਹਿਲਾਂ ਨਾਲੋਂ ਵੀ ਤਿੰਨ ਗੁਣਾ ਵੱਧ ਹੋ ਕੇ ਇਹਨਾਂ ਨਾਲ ਜੱਫ ਪਾਵਾਂਗੇ।
ਸੋ ਪਹਿਲਾਂ ਨਾਲੋਂ ਤਿੰਨ ਗੁਣਾ ਵੱਧ ਹੋ ਕੇ ਜੱਫ ਪਾਵਾਂਗੇ, ਕਹਿਣਾ ਹੈ ਸਾਡੇ ਪ੍ਰਧਾਨ ਸਾਹਿਬ ਜੀ ਦਾ। ਹੁਣ ਦੇਖਣਾ ਇਹ ਹੋਵੇਗਾ ਕਿ ਅੱਜ ਦਾ ਜਿਹੜਾ ਵੱਡਾ ਇਕੱਠ ਖਨੌਰੀ ਬਾਰਡਰ ਤੇ ਹੋਣ ਜਾ ਰਿਹਾ ਹੈ, ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਪ੍ਰਤੀ ਇਸ ਦਾ ਰਵੱਈਆ ਕੀ ਹੁੰਦਾ।